ਹਾਂਜੀ ਸਰ, ਪਿੰਡ ਵਾਲਿਆਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਸਰਪੰਚ ਗੁਰਮੇਜ ਸਿੰਘ, ਖੁਦ ਸਰਪੰਚ ਹਾਂ ਪਿੰਡ ਕੁੰਜਰ ਦਾ, ਅਤੇ ਮੈਨੂੰ ਪਿੰਡ ਵਾਲਿਆਂ ਨੇ, ਵੋਟਰਾਂ ਨੇ ਸੰਮਤੀ ਨਾਲ ਬਣਾਇਆ ਸਾਰਿਆਂ ਨੇ ਮਿਲ ਕੇ। ਮੈਂ ਉਹਨਾਂ ਦੇ ਸਹਿਯੋਗ ਨਾਲ ਬਣਿਆ, ਸਾਰੇ ਨਗਰ ਦੇ ਸਹਿਯੋਗ ਨਾਲ, ਅਤੇ ਮੈਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਪਿੰਡ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰਾਂ। ਜੇ ਕੋਈ ਘਾਟਾਂ ਰਹਿ ਗਈਆਂ ਨੇ ਪਿੰਡ ਦੇ ਵਿੱਚ ਜਾਂ ਕੋਈ ਕਰਨ ਵਾਲਾ ਕੰਮ ਹੈ ਅਧੂਰਾ ਪਿਆ, ਉਹ ਜ਼ਰੂਰੀ ਕੋਸ਼ਿਸ਼ ਕਰਾਂਗੇ ਕਿ ਉਹਨੂੰ ਸਿਰੇ ਚਾੜ੍ਹੀਏ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦਾ ਨਾਂ ਨਹੀਂ ਪੈਂਦਾ, ਸੋ ਨਜਾਇਜ਼ ਨਾਮ ਪਾਏ ਹੁੰਦੇ ਆ, ਤੁਸੀਂ ਆਮ ਵੇਖਿਆ ਹੋਵੇਗਾ, ਸੋ ਉਹਨਾਂ ਨੂੰ ਕੰਮ ਨਹੀਂ ਮਿਲਦਾ। ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਵੇਖੋ, ਆਪਾਂ ਜਿਹੜੇ ਵੀ ਬੰਦੇ ਕੰਮ ਦੇ ਰੁਜ਼ਗਾਰ ਲੋੜ ਆ, ਜਿਨ੍ਹਾਂ ਕੋਲ ਵਿਚਾਰੇ ਕੰਮ ਕਰਨਾ, ਉਹਨਾਂ ਨੂੰ ਜ਼ਰੂਰੀ ਇਹਨਾਂ ਦੇ ਵਿੱਚ ਮਨਰੇਗਾ ਦੇ ਵਿੱਚ ਜਿਹੜੇ ਉਹਨਾਂ ਦੇ ਕਾਰਡ ਆ, ਜਿਹਦਾ ਨਹੀਂ ਵੀ ਬਣਿਆ ਉਹਦਾ ਬਣਾ ਕੇ ਅਤੇ ਕੰਮ ਕਰਨ ਦਾ ਕਰਵਾਵਾਂਗੇ ਉਹਨਾਂ ਦਾ, ਜਿਹੜਾ ਉਹਨਾਂ ਦਾ ਸਹਿਯੋਗ ਦੇਵਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣਗੇ?
ਵੇਖੋ, ਚਲੋ ਉਹਨਾਂ ਵੀ ਕੀਤੇ ਆ ਕੰਮ, ਬਾਕੀ ਸਾਡੇ ਜਿਹੜੇ ਗਲੀਆਂ ਨਾਲੀਆਂ ਦੇ ਕੰਮ ਆ, ਨਾਲੀ ਦਾ ਪਾਣੀ ਦਾ ਨਿਕਾਸ ਆ, ਗਲੀਆਂ ਦਾ ਆ, ਜਿਹੜਾ ਵੀ ਲਾਈਟਾਂ ਲੂਟਾਂ ਦਾ ਪਿੰਡ ਦੇ ਵਿੱਚ ਲੱਗਣ ਦਾ, ਉਹ ਸਾਰਾ ਕੰਮ ਜਿਹੜਾ ਆਪਾਂ ਕਰਾਂਗੇ।
ਤੁਹਾਨੂੰ ਕੀ ਲੱਗਦਾ ਕਿਹੜਾ ਮੇਜਰ ਕੰਮ, ਕਿਹੜਾ ਮੇਨ ਕੰਮ ਜਿਹੜਾ ਹੋਣ ਵਾਲਾ ਹੈ?
ਮੇਜਰ ਤੇ ਮੰਨ ਲਓ ਜ਼ਿਆਦਾ ਪਾਣੀ ਦਾ ਨਿਕਾਸ ਆ, ਜ਼ਿਆਦਾ ਜਿਹੜਾ ਲੋਕਾਂ ਨੂੰ ਤੰਗੀ ਆਉਂਦੀ ਆ ਪਾਣੀ ਦੇ ਨਿਕਾਸ ਦੀ, ਉਹਦੀ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਜਿਹੜਾ ਇਸ ਚੀਜ਼ ਦੀ ਸਹੂਲਤ ਮਿਲੇ ਜਿਹੜੀ ਆ ਉਹਦੇ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਜਾਮ ਰੋਲਦਾ, ਤੁਹਾਡੇ ਪਿੰਡ 'ਚ ਵੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ, ਸਾਡੇ ਪਿੰਡ ਗਰਾਊਂਡ ਹੈਗੀ ਆ, ਗਰਾਊਂਡ ਆ ਨੀਵੀਂ ਜਗ੍ਹਾ ਪੰਚਾਇਤ ਦੇ ਵਿੱਚ, ਉਹਦੇ 'ਚ ਪਾਣੀ ਖੜ੍ਹ ਜਾਂਦਾ। ਉਹਦਾ ਜਿਹੜਾ ਅਸੀਂ ਤਰੱਕੀ ਕਰਾਂਗੇ ਕਿ ਉਹਦੇ ਨਵੀਂਕਰਨ ਕਰਾਂਗੇ ਕਿ ਉਹਨੂੰ ਉੱਚਾ ਕਰੀਏ ਮਿੱਟੀ ਪਾ ਕੇ, ਅਤੇ ਨੌਜਵਾਨ ਜਿਹੜਾ ਖੇਡ ਕੇ ਜਿਹੜਾ ਅਗਾਂਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ।
ਸਰ, ਐਜੂਕੇਸ਼ਨ ਦੀ ਗੱਲ ਕਰੀਏ, ਤੁਹਾਡੇ ਪਿੰਡ ਦੇ ਸਕੂਲ ਹੋਇਆ, ਕਿੰਨਵੀਂ ਤੱਕ ਸਕੂਲ ਆ ਔਰ ਕੀ ਤੁਹਾਨੂੰ ਲੱਗਦਾ ਸਟਾਫ ਪੂਰਾ ਉੱਥੇ ਜਾਂ ਕਮੀ ਲੱਗਦੀ ਹੈ?
ਸਾਡੇ ਕੁੰਜਰ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਆ। ਕਾਫੀ ਚਿਰ ਦਾ ਜਿਹੜਾ ਇੱਥੇ ਟੀਚਰਾਂ ਦੀ ਘਾਟ ਆ। ਜਿਹੜੇ ਟੀਚਰ ਦੀ ਡਿਊਟੀ ਹੈਗੀ ਇੱਥੇ, ਉਹਨੇ ਹਾਜ਼ਰੀ ਨਹੀਂ ਭਰੀ। ਇਹਦੇ 'ਚ ਮਹਿਕਮਾ ਵੀ ਜਿਹੜਾ ਜ਼ਿੰਮੇਵਾਰ ਆ, ਮਹਿਕਮਾ ਵੀ ਇਸ ਚੀਜ਼ ਦਾ ਦੇਣਦਾਰ ਆ ਕਿ ਜਿਹੜਾ ਟੀਚਰ ਆ ਉਹਨੇ ਹਾਜ਼ਰੀ ਨਹੀਂ ਭਰੀ ਹੈ ਸੀਗਾ। ਇਸ ਕਰਕੇ ਬੱਚੇ ਜਿਹੜੇ ਆ ਲਾਂਭਲੇ ਸਕੂਲਾਂ ਦੇ ਵਿੱਚ ਚਲੇ ਗਏ ਆ ਅਤੇ ਸਾਡੇ ਸਕੂਲ ਦਾ, ਪਿੰਡ ਦਾ ਨੁਕਸਾਨ ਹੋਇਆ ਇਸ ਚੀਜ਼ ਦੇ ਵਿੱਚ।
ਜੀ, ਆਪ ਜੀ ਦੀ ਪੰਚਾਇਤ ਵੱਲੋਂ ਉਪਰਾਲਾ ਕੀਤਾ ਜਾਵੇਗਾ?
ਹੁਣ ਕਰਾਂਗੇ ਕੋਸ਼ਿਸ਼ ਜਿਹੜਾ ਕਿ ਉਹਨੂੰ ਮੰਨ ਲਓ ਟੀਚਰ ਜਿਹੜਾ ਪੱਕਾ ਲਵਾਈਏ ਅਤੇ ਮਹਿਕਮੇ ਨੂੰ ਕੱਸਨੇ ਆ।
ਸਰ, ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਵੱਲੋਂ ਸੁੱਖ ਸਹੂਲਤਾਂ ਆਉਂਦੀਆਂ ਨੇ ਗਰੀਬ ਲੋਕਾਂ ਵਾਸਤੇ, ਸੋ ਉਹ ਧੜੇਬੰਦੀ ਹੋਣ ਕਰਕੇ ਪਿੰਡਾਂ 'ਚ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਕੀ ਤੁਹਾਡੀ ਪੰਚਾਇਤ ਵੱਲੋਂ ਉਪਰਾਲਾ ਕੀਤਾ ਜਾਵੇਗਾ?
ਵੇਖੋ, ਜਿਹੜੀ ਵੀ ਕੋਈ ਸਹਾਇਤਾ ਆਵੇ ਨਗਰ ਵਾਸਤੇ, ਵੋਟਰ ਵਾਸਤੇ, ਗਰੀਬਾਂ ਵਾਸਤੇ, ਜਿਹੜੀ ਵੀ ਆਵੇਗੀ ਉਹਨਾਂ ਤੱਕ ਪਹੁੰਚ ਕਰਾਂਗੇ, ਦੇਵਾਂਗੇ ਉਹਨਾਂ ਨੂੰ, ਕਿਸੇ ਨੂੰ ਨਹੀਂ ਪਿੱਛੇ ਛੱਡਾਂਗੇ, ਨਾ ਕੋਈ ਅਸੀਂ ਧੜੇਬਾਜ਼ੀ ਰੱਖਾਂਗੇ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਉਹਨਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਵੇਖੋ,
ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਵੇਖੋ, ਆਪਾਂ ਕੋਈ ਧੜੇਬਾਜ਼ੀ ਨਹੀਂ ਰੱਖਾਂਗੇ। ਕੋਈ ਵੀ ਝਗੜਾ ਜਿਹੜਾ ਉਹਨੂੰ ਪਿੰਡ ਦੇ ਵਿੱਚ ਨਿਬੇੜਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਅਗਾਂਹ ਵੀ ਇੱਦਾਂ ਜਾਰੀ ਰੱਖਾਂਗੇ, ਜਿਹੜਾ ਪਿੰਡ 'ਚ ਨਿਬੜੇ, ਜਿਹੜਾ ਥਾਣਿਆਂ ਤੱਕ ਨਾ ਖਰਾਬ ਹੋਣ ਲੋਕ।
ਸਰ, ਸਕੂਲ ਐਮੀਨੈਂਸ ਦੀ ਗੱਲ ਕੀਤੀ ਹਰਜੋਤ ਬੈਂਸ ਮੰਤਰੀ ਸਾਹਿਬ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਸਕੂਲ ਐਮੀਨੈਂਸ ਖੋਲ੍ਹੇ ਜਾਣਗੇ, ਬਾਹਰ ਦੇ ਦੇਸ਼ਾਂ 'ਚ ਟ੍ਰੇਨਿੰਗ ਵਾਸਤੇ ਪ੍ਰਿੰਸੀਪਲ ਸਾਹਿਬ ਨੂੰ ਭੇਜਣਗੇ, ਸਿੰਗਾਪੁਰ 'ਚ ਵੀ ਹੁਣ ਵੀ ਵੱਧ ਗਿਆ। ਸੋ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ?
ਵੈਸੇ ਕੋਈ ਪੰਜਾਬ ਸਰਕਾਰ ਦੀ ਜਿਹੜੀ ਕੋਈ ਜ਼ਿਆਦਾ ਇਹਨਾਂ ਨੇ ਵਾਅਦਾ ਚੁੱਕਿਆ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ, ਉਹ ਵੀ ਨਹੀਂ ਇਹਨਾਂ ਕੋਲ ਕੋਈ ਨੱਥ ਪਈ, ਉਹ ਵੀ ਅਧੂਰਾ ਆ। ਬਾਕੀ ਮੈਨੂੰ ਤਾਂ ਕੋਈ ਇਹਨਾਂ ਦੀ ਦਿਖੀ ਨਹੀਂ ਕੋਈ ਵੀ ਚੀਜ਼ ਕਿ ਤਰੱਕੀ ਇਹਨਾਂ ਕੀਤੀ ਆ ਜਾਂ ਸਹੂਲਤ ਮਿਲੀ ਹੋਏ ਕਿਸੇ ਨੂੰ। ਜਦੋਂ ਇਹਨਾਂ ਕੋਲ ਨਸ਼ਾ ਹੀ ਨਹੀਂ ਇੱਕ ਬੰਦ ਹੋਇਆ ਤਾਂ ਹੋਰ ਇਹਨਾਂ ਕੀ।
ਪਿੰਡਾਂ ਦੇ ਵਿੱਚ ਆਮ ਸੁਣਿਆ ਹੋਵੇਗਾ ਰਾਸ਼ਨ ਕਾਰਡ ਦੀ ਸਮੱਸਿਆ ਜਿਹੜੀ ਬਣ ਜਾਂਦੀ ਆ ਕਿ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਨਾਂ ਨਜਾਇਜ਼ ਕੱਟੇ ਜਾਂਦੇ ਨੇ, ਸੋ ਜਿਹੜੇ ਯੋਗ ਹੁੰਦੇ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ ਅਤੇ ਉਹ ਧੜੇਬੰਦੀ ਕਰਕੇ ਨੁਕਸਾਨ ਹੁੰਦਾ ਉਹਨਾਂ ਦਾ। ਸੋ ਆਪ ਜੀ ਦੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਵੇਖੋ, ਮੈਨੂੰ ਨਗਰ ਸਾਰੇ ਨੇ ਸੰਮਤੀ ਨਾਲ ਚੁਣਿਆ ਆ। ਮੈਂ ਕੋਈ ਪਾਰਟੀ ਬਾਜੀ ਨਹੀਂ ਰੱਖਾਂਗਾ। ਜਿਹਦਾ ਵੀ ਕੋਈ ਰਾਸ਼ਨ ਕਾਰਡ ਲੋੜਵੰਦ ਦਾ ਬਣਨ ਵਾਲਾ ਆ, ਉਹ ਬਣਾਵਾਂਗੇ ਅਤੇ ਕੋਈ ਕੰਮ ਇਹੋ ਜਿਹਾ ਅਧੂਰਾ ਨਹੀਂ ਰਹਿਣ ਦਾਂਗੇ। ਹਰ ਇੱਕ ਦਾ ਸਹਿਯੋਗ ਦੇਵਾਂਗੇ, ਕੋਈ ਪਾਰਟੀ ਬਾਜੀ ਨਾਲ ਉੱਠ ਕੇ ਨਹੀਂ ਕਰਾਂਗੇ। ਨਗਰ ਨੇ ਬਹੁਤ ਮਦਦ ਕੀਤੀ ਸਾਡੀ, ਸਾਨੂੰ ਸਰਪੰਚ ਚੁਣਿਆ ਆ, ਆਪਾਂ ਸਾਰਿਆਂ ਦਾ ਸਹਿਯੋਗੀ ਹਾਂ।
ਜੀ ਸਰ, ਪਿੰਡ ਵਾਲਿਆਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਵੇਖੋ, ਮੈਨੂੰ ਪਿੰਡ ਵਾਲਿਆਂ ਨੇ ਮੈਨੂੰ ਸਿਰ 'ਤੇ ਤਾਜ ਰੱਖਿਆ, ਮੈਨੂੰ ਸਰਪੰਚ ਬਣਾਇਆ ਆ। ਮੈਂ ਸਾਰਿਆਂ ਦਾ ਜਿਹੜਾ ਵੀ ਕੋਈ ਮੇਰੇ ਕੋਲ ਕੰਮ ਨੂੰ ਆਵੇਗਾ, ਕਿਸੇ ਨੂੰ ਮੋੜਿਆ ਨਹੀਂ ਜਾਊਗਾ, ਉਹਦਾ ਕੰਮ ਸਿਰੇ ਚਾੜ੍ਹਿਆ ਜਾਊਗਾ, ਕੰਮ ਕਰਵਾਵਾਂਗੇ, ਕੋਸ਼ਿਸ਼ ਕਰਾਂਗੇ ਵੀ ਇਹ ਕੰਮ ਨਹੀਂ ਅੜਨਾ ਚਾਹੀਦਾ।